ਸਾ ਗਾ ਰੇ ਗਾ ਰੇ ਗਾ ਮਾ ਪਾ ਮਾ ਗਾ ਰੇ ਗਾ ਮਾ ਪਾ ਗਾ ਮਾ ਗਾ ਰੇ ਸਾ। ਸਾਤ ਪਾਈ ਗੁਰ ਸਤ ਗੁਰ ਪੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਕਰਤਾਰਪੁਰ ਦੀ ਧਰਤੀ ਦੇ ਉੱਤੇ ਬੜਾ ਹੀ ਸੋਹਣਾ ਮੌਕਾ ਮਿਲਿਆ ਕਿ ਭਾਈ ਮਰਦਾਨੇ ਦੀ ਪੁਸ਼ਤ ਦੇ ਵਿੱਚੋਂ 18ਵੀਂ ਪੁਸ਼ਤ ਦੇ ਜਿਹੜੇ ਇਹ ਸੱਜਣ ਨੇ, ਉਹਨਾਂ ਨਾਲ ਸਾਨੂੰ ਮੁਲਾਕਾਤ ਕਰਨ ਦਾ ਮੌਕਾ ਮਿਲਿਆ ਤੇ ਨਾਲ ਜੋ ਇਹਨਾਂ ਨੇ ਕੀਰਤਨ ਦੀ ਝੜੀ ਲਗਾਈ, ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਆਨੰਦਮਈ ਸੀ, ਰਸਮਈ ਸੀ। ਸੋ ਵੀਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਸਮਝਦੇ ਹੋ ਵੀ ਭਾਈ ਮਰਦਾਨੇ ਦੀ ਪੁਸ਼ਤ ਦੇ ਵਿੱਚੋਂ, ਤਾਂ ਤੁਹਾਨੂੰ ਕੀ ਮਹਿਸੂਸ ਹੁੰਦਾ ਹੈ, Guru Nanak ਨਾਲ ਤੁਹਾਡਾ ਕੀ ਪਿਆਰ ਹੈ?
Guru Nanak ਦੇਵ ਜੀ ਦੇ ਅੱਗੇ ਪਹਿਲੇ ਵੀ ਮੈਂ ਕਿਹਾ ਕਿ ਬਹੁਤ ਪਿਆਰ ਅਸੀਂ ਬਹੁਤ ਖੁਸ਼ਕਿਸਮਤ ਹੈ ਕਿ ਅਸੀਂ Bhai Mardana ਦੀ ਅੰਸ਼ ਬੰਸ ਚ ਹੋਇਆ ਤੇ ਜਿਨ੍ਹਾਂ ਦੇ ਸਾਥੀ ਸੰਗੀ Guru Nanak ਦੇਵ ਮਹਾਰਾਜ ਸੀ, ਜਿਹੜੇ ਕਿ ਬਹੁਤ ਬੜੇ ਵੱਡੇ ਵਲੀ, ਦਰਵੇਸ਼, ਪੀਰ, ਸੰਤ, ਮਹੰਤ ਸਨ, ਜਿਨ੍ਹਾਂ ਕਿ ਪੂਰੇ ਮਜ਼ਹਬ ਦੇ ਲੋਕ ਮੰਨਦੇ, ਤੇ ਉਹਨਾਂ ਦੇ ਸਾਥੀ ਸੰਗੀ ਹੋਣਾ ਸਾਡੇ ਵਾਸਤੇ ਬੜਾ ਵੱਡਾ ਐਜ਼ਾਜ਼ ਹੈ। ਅਸੀਂ ਇਹਦੇ ਕਾਬਲ ਨਹੀਂ ਸਾਂ, ਲੇਕਿਨ ਸਾਡੇ ਵੱਡਿਆਂ ਦੀ ਵਜ੍ਹਾ ਤੋਂ ਅੱਗੇ ਸਾਡੀ ਵੀ ਉਂਝ ਸੇਵਾ ਹੁੰਦੀ ਪਈ ਹੈ, ਇੱਜ਼ਤ ਹੁੰਦੀ ਹੈ Bhai Mardana ਦੀ ਵਜ੍ਹਾ ਤੋਂ, ਤੇ Guru Nanak ਸਾਡੀ ਲਾਜ ਰੱਖਦਾ ਆ ਰਿਹਾ।
ਵਾਹ ਜੀ ਵਾਹ। ਤੇ ਤੁਸੀਂ ਹੁਣ ਤੁਹਾਡਾ ਜਿਹੜੀ ਪੁਸ਼ਤ ਹੈਗੀ ਹੈ 18ਵੀਂ ਹੈ, ਤੇ ਕਿੱਥੋਂ ਤੁਸੀਂ ਇਹ ਸਾਰਾ ਆਪਣਾ ਰਾਗ ਵਿਦਿਆ ਵਗੈਰਾ ਸਿੱਖੀ ਹੈ?
ਜੀ। 18ਵੀਂ ਕੁੱਲ ਨਈਮ ਤਾਹਿਰ ਲਾਲ, ਮੁਹੰਮਦ ਹੁਸੈਨ ਲਾਲ, ਭਾਈ ਲਾਲ ਜੀ ਦੇ ਬੇਟੇ।
ਅੱਛਾ ਜੀ। ਅੱਛਾ ਜੀ।
19ਵੀਂ ਕੁੱਲ ਭਾਈ ਲਾਲ ਜੀ ਦਾ ਪੋਤਰਾ, ਮੁਹੰਮਦ ਹੁਸੈਨ ਦਾ ਬੇਟਾ ਤੇ
ਅੱਛਾ
ਭਾਜੀ ਸਰਫਰਾਜ਼।
ਮੇਰਾ ਭਤੀਜਾ।
ਅੱਛਾ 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 ਅੱਛਾ।
ਇਹ ਭਣੇਵਾਂ ਲੱਗਦਾ। ਇਹ ਭਾਈ ਚਾਂਦ ਦੇ ਵਿੱਚੋਂ, ਭਾਈ
ਅੱਛਾ ਜੀ। ਭਾਈ ਚਾਂਦ ਦੇ ਕੀ ਲੱਗਦੇ ਨੇ?
ਚਾਂਦ ਦੀ ਪਰਪੋਤੇ ਲੱਗਦੇ, ਜਿਹੜੇ ਕੀਰਤਨ ਕਰਦੇ ਹੁੰਦੇ ਸੀ ਹਰਿਮੰਦਰ ਸਾਹਿਬ।
ਪੜਪੋਤੇ ਲੱਗਦੇ। ਵਾਹ ਜੀ ਵਾਹ, ਵਾਹ ਜੀ। ਸੋ ਦੱਸੋ ਵੀ ਆਪਣੇ ਸਾਡੇ।
ਇਹ 19ਵੀਂ ਪੀੜ੍ਹੀ, 18ਵੀਂ ਪੀੜ੍ਹੀ, ਤੇ ਅਸੀਂ ਇਹਨੂੰ ਯਾਨੀ ਕਿ ਜੈਨੂਅਨ ਜਿਹੜਾ ਰਿਲੇਸ਼ਨਸ਼ਿਪ ਹੈ ਨਾ, ਉਹੀ ਚੱਲ ਰਿਹਾ।
ਅੱਛਾ, ਵਾਹ ਵਾਹ
ਵਿੱਚ ਕੋਈ ਸਾਥੀ ਸੂਤੀ ਨਹੀਂ, ਇੱਕੋ ਹੀ ਘਰ ਦੇ ਅਸੀਂ ਬੰਦੇ
ਇੱਕੋ ਹੀ ਘਰ ਦੇ ਜਾ
ਵਾਹ ਵਾਹ। ਤੇ ਇਹ ਦੱਸੋ ਕਿ ਭਾਈ ਲਾਲ ਤੇ ਭਾਈ ਚਾਂਦ ਹੋਣਾ ਦਾ ਦਰਬਾਰ ਸਾਹਿਬ ਦੇ ਨਾਲ ਕੀ ਸੰਬੰਧ ਸੀਗਾ?
ਜੱਥਾ। ਭਾਈ ਲਾਲ ਜੀ ਜਿਹੜੇ ਸੀ, ਭਾਈ ਚਾਂਦ ਜੀ ਸੀ ਨਾ, ਉਹ ਹਜ਼ੂਰੀ ਰਾਗੀ ਸੀ ਹਰਿਮੰਦਰ ਸਾਹਿਬ ਦੇ ਪਾਰਟੀਸ਼ਨ ਤੋਂ ਪਹਿਲੋਂ, ਤੇ 12 ਜੋੜੀਆਂ ਰਬਾਬੀਆਂ ਦੀ ਬਹਿੰਦੀਆਂ, ਸਿਰਫ ਰਬਾਬੀ ਕੀਰਤਨ ਕਰਦੇ ਸਨ।
ਅੱਛਾ ਅੱਛਾ।
12 ਜੋੜੀਆਂ, ਜਿਹ 'ਚ ਸਾਡੇ ਵੱਡ ਵਡੇਰੇ, ਉਹ ਤੋਂ ਨਾਂ ਹੋਇਆ ਭਾਈ ਚਾਂਦ ਜੀ ਦਾ।
ਅੱਛਾ
ਭਾਈ ਚਾਂਦ ਜੀ ਜਿਹੜੇ ਹੈਗੇ ਸੀ ਨਾ, ਉਹ ਵਾਹਿਦ ਰਾਗੀ ਸੀ ਜਿਨ੍ਹਾਂ ਨੇ ਪ੍ਰਮਾਨਾਂ ਰਾਹੀਂ ਕੀਰਤਨ, ਸ਼ਬਦ ਕੀਰਤਨ ਕਰਦੇ ਸੀ, ਔਰ
ਅੱਛਾ।
ਜਿਨ੍ਹਾਂ ਨੇ
ਉਹਨੂੰ ਕਹਿੰਦੇ ਨੇ ਅਖੰਡ ਕੀਰਤਨ।
ਅੱਛਾ।
ਕਿਸੇ ਨੇ ਨਹੀਂ ਕੀਤਾ।
ਅੱਛਾ।
ਉਹਦੇ ਬਾਅਦ ਜੇ ਕੀਤਾ ਤੇ ਸਿਰਫ ਭਾਈ ਲਾਲ ਜੀ ਨੇ ਕੀਤਾ, ਔਰ ਉਹਨਾਂ ਤੋਂ ਬਹੁਤ ਲੰਮਾ ਸਮਾਂ ਕੀਤਾ ਔਰ 84 ਅਵਾਰਡ ਹਾਸਲ ਕੀਤੇ ਸੀ ਭਾਈ ਲਾਲ ਜੀ ਨੇ।
ਅੱਛਾ। ਅੱਛਾ।
ਭਾਈ ਚਾਂਦ ਜੀ ਦੇ ਅੰਗ ਨੂੰ ਉਹਨਾਂ ਨੇ ਪਰਮਾਨਾਂ ਨੂੰ ਇੰਨਾ ਕੁ ਯਾਦ ਕੀਤਾ, ਇੰਨਾ ਕੁ ਕਿ ਪੂਰੀ ਸਿੱਖ ਪੰਥ ਹੈ ਨਾ ਜਿਹੜਾ, ਉਹਨੂੰ ਉਹ ਭਾਈ ਲਾਲ ਜੀ ਨੂੰ ਵਾਹ ਵਾਹ ਕਰਦੀ। ਉਹਦੇ ਵਾਂਗ ਰਾਗੀ ਭਾਈ ਲਾਲ ਜੀ ਮੇਰੇ ਵਾਲਦ ਸਾਹਿਬ।
ਇਹ ਕਿਹੜੇ ਕਿਹੜੇ ਸੰਨ ਦੀ ਗੱਲ ਹੈ? ਅੱਛਾ।
ਹਾਂਜੀ। ਪਾਠ ਫਿਰ 1962 ਦੇ ਵਿੱਚ 1962 ਚ ਹਾਲਾਂਕਿ ਮਤਾ ਪਾਸ ਹੋਇਆ ਹੈ ਕਿ ਪੂਰਨ ਸਿੱਖ ਕੀਰਤਨ ਕਰ ਸਕਦਾ ਹਰਿਮੰਦਰ ਸਾਹਿਬ। Guru Nanak ਨੇ ਜਿਹੜੀ ਨੀਂਹ ਰੱਖੀ ਸੀ, ਉਹਦੇ ਉਲਟ ਚੱਲਣ ਲੱਗ ਪਏ ਸੀ ਨਾ, ਉਹ ਚਾਰ ਦਰਵਾਜ਼ੇ ਰੱਖੇ, ਕੋਈ ਮਜ਼ਹਬ ਦੀ ਕੋਈ ਭੇਦਭਾਵ ਨਹੀਂ, ਜਿਹੜਾ ਮਰਜ਼ੀ ਕਰ ਸਕਦਾ। ਤਾਂ ਸਾਡਾ ਤੇ ਤਅੱਲਕ ਕੀਰਤਨ ਨਾਲ ਸੀ, ਸਾਨੂੰ 1940 ਤਾਂ ਮਨਾ ਕਰਤਾ।
ਹਾਂਜੀ ਹਾਂਜੀ
ਲੇਕਿਨ ਅੰਮ੍ਰਿਤਸਰ ਦੇ ਵਿੱਚ ਕਿਤਾਬਾਂ ਵਾਲੇ ਜੀਵਨ ਸਿੰਘ ਚਤਰ ਸਿੰਘ, ਬੜਾ ਵੱਡਾ ਨਾਂ ਜਿਹੜਾ ਜਾਣਦੇ ਤੁਸੀਂ ਵੀ ਜਾਣਦੇ ਹੋਣਗੇ, ਉਹ 1962 ਦੇ ਵਿੱਚ ਜਦੋਂ ਭਾਈ ਲਾਲ ਜੀ ਗਏ ਉੱਥੇ, ਤੇ ਭਾਈ ਲਾਲ ਜੀ ਨੇ ਮੈਨੂੰ ਆਪ ਦੱਸਿਆ, ਕਹਿੰਦੇ ਮੈਂ ਨਹੀਂ ਗਿਆ ਤੇ ਮੈਂ ਗੁਰੂ ਰਾਮਦਾਸ ਨੂੰ ਕਿਹਾ ਕਿ ਤੇਰੇ ਓਨਾ ਚਿਰ ਮੱਥਾ ਨਹੀਂ ਟੇਕਣਾ ਜਿੰਨਾ ਚਿਰ ਤੂੰ ਮੈਨੂੰ ਅੰਦਰ ਨਾ ਬੁਲਾਇਆ।
ਹਾਂਜੀ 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 ਹਾਂਜੀ।
ਭਾਈ ਲਾਲ ਦੇ ਸ਼ਬਦ ਹੈ।
ਅੱਛਾ
ਤੇ ਉਹ ਫਿਰ 1962 ਦੇ ਵਿੱਚ ਉਹ ਜੀਵਨ ਸਿੰਘ ਚਤਰ ਨੂੰ ਕਮੇਟੀ ਵਾਲੇ ਕੋਲ ਆ ਗਿਆ ਲਈ ਕਿ ਭਾਈ ਲਾਲ ਜੀ ਨੂੰ ਕੀਰਤਨ ਕਰਨ ਦਿਓ ਤੁਸੀਂ। ਉਹਨਾਂ ਕਿਹਾ ਅੱਛਾ ਚਲੋ ਜਾਓ। ਉਹ ਨਾ ਪੁੱਠੀਆਂ ਛਾਲਾਂ ਮਾਰਦੇ ਗਏ ਭਾਈ ਜੀਵਨ ਸਿੰਘ ਦੀ, ਭਾਈ ਚਤਰ ਸਿੰਘ ਜੀ। ਤੇ ਉਹ ਕਹਿੰਦੇ ਭਾਈ ਲਾਲ, ਭਾਈ ਲਾਲ, ਹਾਂਜੀ ਇਮੋਸ਼ਨਲ ਹੋ ਕੇ, ਉਹ ਭਾਈ ਲਾਲ ਤੇਰੀ ਸੁਣੀ ਗਈ। ਕਿ ਜੀ ਕੀਰਤਨ ਕਰਨਾ ਹੀ ਕਰੇਗਾ? ਆਹੋ ਜੀ, ਕਿਉਂ ਨਹੀਂ ਕਰਾਂਗਾ। 1962 ਚ, 1962 ਦੀ ਗੱਲ ਤਾਂ ਕਹਿੰਦਾ, ਕਹੋਗੇ ਮੈਂ ਅਖਬਾਰ ਦੀ ਕਟਿੰਗ ਭੇਜਾਂਗਾ, ਉਰਦੂ ਦੇ ਅਖਬਾਰ ਪ੍ਰਭਾਤ ਅਖਬਾਰ 'ਚ ਲਿਖਿਆ ਹੋਇਆ 1962।
ਅੱਛਾ।
ਤੇ ਉਹ ਫਿਰ ਜਦੋਂ ਕੀਰਤਨ ਸ਼ੁਰੂ ਹੋਇਆ ਤੇ ਰਾਗ ਬਿਹਾਗ ਸ਼ੁਰੂ ਕਰਤਾ ਬਾਬਾ ਜੀ ਨੇ, ਗੁਰੂ ਰਾਮਦਾਸ ਰਾਖੋ ਸਰਨਾਈ।
ਅੱਛਾ। ਵਾਹ ਵਾਹ।
ਉਹ ਬਾਹਰ ਸ਼ਰਤਾਂ ਲੱਗ ਗਈਆਂ, ਯਾਰ ਇਹ ਅੱਜ ਇਹ ਕੌਣ ਰਾਗੀ ਹੈ ਜਿਹੜਾ ਇਹਨੇ ਸਮਾਂ ਹੀ ਬੰਨਿਆ ਆ। ਉੱਤੋਂ ਬਾਰਿਸ਼ ਹੁੰਦੀ ਪਈ ਸੀ ਹਲਕੀ ਹਲਕੀ, ਦੱਸ ਰਹੇ ਸੀ ਸਾਨੂੰ, ਸਾਰਾ ਕੁਝ ਦੱਸਦੇ ਸੀ, ਸ਼ੇਅਰ ਕਰਦੇ ਸੀ, ਤੁਹਾਨੂੰ ਕਿਹਾ ਨਾ ਸੀਨਾ ਬਸੀਨਾ ਗੱਲਾਂ।
ਵਾਹ ਵਾਹ।
ਤੇ ਉਹ ਉਹਨਾਂ ਨੇ ਦੇਖਿਆ ਤੇ ਬਾਹਰ ਰਸ਼ ਲੱਗੇ ਪਏ ਤੋੜ ਤੱਕ, ਬਾਹਰ ਸੜਕ ਤੱਕ ਦੁਨੀਆ। ਯਾਰ ਇਹ ਕੀ ਸਮਾਂ ਬੱਝਿਆ ਹੋਇਆ, ਕੌਣ ਹੈ ਇਹ? ਸਿੱਖ ਸਿੰਘ ਰਾਗੀ ਨਹੀਂ ਹੈਗੇ, ਇਹ ਰਬਾਬੀ ਹੈ ਕੋਈ, ਤੇ ਇਹ ਪਤਾ ਨਹੀਂ ਹੈਗਾ ਕੌਣ ਆ, ਕਿਉਂਕਿ ਉਹਨਾਂ ਨੂੰ ਸ਼ਕਲ ਤੇ ਨਜ਼ਰ ਨਹੀਂ ਨਾ ਆਉਂਦੀ ਸੀ।
ਹਾਂਜੀ ਹਾਂਜੀ।
ਤੇ ਉਹ ਫਿਰ ਉਹਨਾਂ ਨੇ ਇੱਕ ਤੁਕ ਪੜ੍ਹੀ ਕਿ ਇਸ ਟਾਈਮ ਤੇ ਮੈਨੂੰ ਯਾਦ ਨਹੀਂ ਹੈਗੀ, ਉਹ ਜਲ ਮੇ ਜੋਤ ਇਹੋ ਜਿਹਾ ਕੋਈ ਹੈਗਾ। ਤੇ ਉਹਨਾਂ ਨੇ ਉਹ ਬੈਨ ਲਾਤਾ ਜੀ ਇਹ ਤੁਸੀਂ ਗਲਤ ਪੜ੍ਹੀ ਹੈ। ਤੇ ਉਹਨਾਂ ਦੀ ਬਾਣੀ ਬਾਰੇ ਮੈਂ ਦੱਸ ਲਿਆ ਕਿੰਨੀ ਕੰਠ ਬਾਣੀ ਸੀ। ਤੇ ਉਹਨਾਂ ਨੇ ਕਿਹਾ ਕੀ ਗਲਤ ਪੜ੍ਹਿਆ ਜੀ, ਇਹ ਤੁਸੀਂ ਗਲਤ ਪੜ੍ਹਿਆ। ਤੇ ਉਹਨੇ ਕਿਹਾ ਜੇ ਭਾਈ ਲਾਲ ਜੀ ਨੇ ਕਿਹਾ ਅਗਰ ਇਹ ਗਲਤ ਹੋਇਆ, ਇੰਜ ਨਾ ਹੋਇਆ ਗੁਰੂ ਗ੍ਰੰਥ 'ਚ, ਤੇ ਮੇਰਾ ਸਿਰ ਕਲਮ ਕਰ ਦੇਣਾ। ਆਨਲਾਈਨ ਰਿਕਾਰਡ ਜੇ ਹੈ ਗੱਲ ਕਿ ਮੇਰਾ ਸਿਰ ਕਲਮ ਕਰ ਦੇਣਾ।
ਅੱਛਾ।
ਇੰਨਾ ਉਹਨਾਂ ਨੂੰ ਵਿਸ਼ਵਾਸ ਸੀ ਆਪਣੀ ਬਾਣੀ ਤੇ। ਉਹ ਫਿਰ ਇੱਕ ਦੋ ਚਾਰ ਗਿਆਨੀ ਭੱਜੇ ਆਏ, ਉਹ ਹੈਗੀ ਹੈ, ਹੈਗੀ ਹੈ, ਭਾਈ ਸਹੀ ਕਹਿ ਰਿਹਾ ਬੰਦਾ, ਸਹੀ ਕਹਿ ਰਿਹਾ, ਇਹ ਵੇਖੋ ਇਹ ਲਿਖੀ ਹੈ।
ਅੱਛਾ।
ਯਾਨੀ ਕਿ ਇਹੋ ਜਿਹੇ ਭਾਈ ਲਾਲ ਸੀ ਤੇ ਇਹੋ ਜਿਹੀ ਬਾਣੀ।
ਵਾਹ ਵਾਹ।
ਤੇ ਬਾਕੀ ਜਿਹੜੇ ਸਿੱਖੇ ਸਿਖਾਉਣ ਦੀ, ਉਹ ਬਸ ਦੱਸਣ ਵਾਲੀ ਗੱਲ ਇਸ ਤਰ੍ਹਾਂ ਹੁੰਦਾ, ਲੈ ਯਾਰ ਤੂੰ ਲੱਲਾ, ਹੋਰ ਅਸੀਂ ਸਿੱਖਿਆ ਸਿਖਾਇਆ ਕੁਛ ਨਹੀਂ।
ਵਾਹ ਵਾਹ।
ਉਹਨਾਂ ਨੇ ਕਿਹਾ ਲਓ ਇਹ ਵਾਜਾ ਤਰਜ਼ ਵਜਾ, ਇਹਨੂੰ ਕਿਹਾ ਮੈਂ, ਉਹ ਅਸੀਂ ਵਜਾਤੀ, ਨਾ ਅਸੀਂ ਕੋਈ ਪਲਟੇ ਯਾਦ ਕੀਤੇ ਆ, ਨਾ ਕੋਈ ਅਸੀਂ ਵਾਜਾ ਸਿੱਖਿਆ ਕਿਸੇ ਕੋਲ, ਨਾ ਕਿਸੇ ਕੋਲ ਸ਼ਬਦ ਸਿੱਖਿਆ ਕੁਛ, ਬਸ ਪੜ੍ਹੋ ਵੀ ਨਾਲ ਕਿਹਾ, ਉਹ ਯਾਦ ਤੋਂ ਇੰਨਾ ਸਮਾਂ ਬਚ ਜਾਂਦਾ। ਤੇ ਤੁਹਾਨੂੰ ਅੱਗੇ ਦੇ ਦੇਣ Guru Nanak ਦੇਵ ਮਹਾਰਾਜ
ਇਹ
ਬਸ ਸੇਵਾ ਕੀਤੀ ਹੈ
ਦੀ,
ਕਿਰਪਾ Guru Nanak ਦੀ ਹੈ, ਇਹ ਕਿਰਪਾ
ਭਾਈ ਲਾਲ ਦੀ।
ਵਾਹ ਵਾਹ
ਉਹ ਤਾਂ ਕਰਨੀ ਹੀ ਕਰਨੀ ਸੇਵਾ, ਵੱਡਿਆਂ ਦੀ ਤਾਂ ਸੇਵਾ ਕਰਨੀ
Guru Nanak ਪਾਤਸ਼ਾਹ ਦੀ।
ਵਾਹ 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 ਵਾਹ
ਹੀ ਕਰਨੀ। ਉਹਨਾਂ ਨੇ ਇੰਝ ਹੀ ਮੁੱਠੀ 'ਚ ਸਾਨੂੰ ਫੜਾਤਾ, ਸ਼ੇਰ ਮਾਰ ਕੇ ਹੱਥ 'ਚ ਫੜਾਤਾ।
ਵਾਹ ਵਾਹ।
ਤੇ ਰਾਗੀ ਅੱਜ ਕੱਲ੍ਹ 20-20 ਸਾਲ ਲੱਗੇ ਰਹਿੰਦੇ, ਰਾਗੀ ਨਹੀਂ ਬਣਦੇ।
ਤੇ ਅਸੀਂ ਤਾਂ ਰਾਗੀ ਕਹਿੰਦੇ ਨਹੀਂ ਆਪਣੇ ਆਪ ਨੂੰ। ਅਸੀਂ ਹਾਲੇ ਤੱਕ ਆਪਣੇ ਆਪ 'ਚ ਭਾਈ ਨਹੀਂ ਲਖਵਾਇਆ ਕਿ ਮੈਂ ਭਾਈ ਨਹੀਂ, ਮੈਂ ਭਾਈ ਸਰਫਰਾਜ਼ ਹਾਂ। ਅਸੀਂ ਤੇ ਨਿਮਾਣੇ ਜਿਹੇ ਹਾਂ ਬਸ ਇੱਕ ਕਰਨ ਵਾਲੇ।
ਤੇ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੋਹਸਿਨ ਅਲੀ।
ਮੋਹਸਿਨ ਅਲੀ।
ਮੁਹੰਮਦ ਹੁਸੈਨ।
ਮੁਹੰਮਦ ਮੁਹੰਮਦ ਹੁਸੈਨ।
ਹੁਸੈਨ।
ਸਰਫਰਾਜ਼ ਹੁਸੈਨ।
ਸਰਫਰਾਜ਼ ਹੁਸੈਨ।
ਨਈਮ ਤਾਹਿਰ ਲਾਲ।
ਨਾਇਮ ਤਾਹਿਰ ਲਾਲ।
ਅਸਦ ਅਲੀ।
ਅਸਦ ਅਲੀ। ਸੋ ਇਹਨਾਂ ਨੂੰ ਤੁਸੀਂ ਦੇਖ ਰਹੇ ਹੋ ਵੀ ਇਹਨਾਂ ਨੇ ਅੱਜ ਇੱਥੇ ਕੀਰਤਨ ਦੀ ਬਹੁਤ ਹੀ ਰਸਮਈ ਝੜੀ ਲਗਾਈ ਤੇ ਆਨੰਦ ਆ ਗਿਆ। ਤੇ ਇਹਨਾਂ ਨੇ ਹੁਣੇ ਬਿਲਾਵਲ ਰਾਗ ਵੀ ਗਾਇਆ ਸੀਗਾ ਤੇ ਸ਼ਾਂਤ ਪਾਈ ਗੁਰ ਸਤਿਗੁਰ ਪੂਰੇ। ਸੋ ਜੇ ਮੇਰੀ ਕਿਰਪਾ ਕਰੋ ਤੇ ਦੋ ਲਾਈਨਾਂ ਗਾ ਦਿਓ ਜੀ ਰਬਾਬ ਦੇ ਨਾਲ, ਤੇ ਜਰਾ ਸਾਰੀ ਸਿੱਖ ਜਗਤ ਦੇਖਣਗੇ। ਆਪਾਂ ਸਾਰੇ ਗਾਣੇ ਕਰੋ ਜੀ, ਕਿਰਪਾ ਕਰੋ।
ਸਾ ਗਾ ਰੇ ਗਾ ਰੇ ਗਾ ਮਾ ਪਾ ਮਾ ਗਾ ਰੇ ਗਾ ਮਾ ਪਾ ਗਾ ਮਾ ਗਾ ਰੇ ਸਾ ਸਾ ਨੀ ਸਾ ਮਾ ਗਾ ਰੇ ਗਾ ਮਾ ਪਾ ਮਾ ਗਾ ਮਾ ਗਾ ਰੇ ਗਾ ਮਾ ਪਾ ਗਾ ਮਾ ਗਾ ਰੇ ਗਾ ਰੇ ਸਾ ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਦਾ ਨੀ ਸਾ ਰੇ ਨੀ ਸਾ ਨੀ ਦਾ ਨੀ ਦਾ ਪਾ ਮਾ ਗਾ ਰੇ ਗਾ ਮਾ ਗਾ ਰੇ ਸਾ ਸਾ ਰੇ ਗਾ ਮਾ ਪਾ ਧਾ ਨੀ ਸਾ। ਸਾਤ ਪਾਈ ਗੁਰ ਸਤ ਗੁਰ ਪੂਰੇ, ਸਾਤ ਪਾਈ ਗੁਰ ਸਤ ਗੁਰ ਪੂਰੇ, ਸੁਖ ਉਪਜੇ ਵਾਜੇ ਅਨਹਦ ਤੂਰੇ, ਸੁਖ ਉਪਜੇ
ਵਾਜੇ ਅਨਹਦ ਤੂਰੇ।
ਸਾਤ ਪਾਈ, ਸਾਤ ਪਾਈ, ਸਾਤ ਪਾਈ ਗੁਰ ਸਤ ਗੁਰ
ਪੂਰੇ।
ਆ ਆ ਆ ਸਾ ਗਾ ਰੇ ਗਾ ਰੇ ਗਾ ਮਾ ਪਾ ਮਾ ਗਾ ਰੇ ਸਾ ਸਾ ਗਾ ਰੇ ਮਾ ਗਾ ਪਾ ਮਾ ਦਾ ਪਾ ਨੀ ਦਾ ਸਾ ਨੀ ਰੇ ਸਾ ਸਾ ਨੀ ਦਾ ਪਾ ਮਾ ਗਾ ਰੇ ਸਾ ਗਾ ਰੇ ਗਾ। ਸਾਤ ਪਾਈ, ਸਾਤ ਪਾਈ, ਸਾਤ ਪਾਈ ਗੁਰ ਸਤ ਗੁਰ
ਪੂਰੇ।
ਤਾਪ ਪਾਪ ਸੰਤਾਪ ਬਿਨਾਸੇ, ਤਾਪ ਪਾਪ ਸੰਤਾਪ ਬਿਨਾਸੇ, ਹਰ ਸਿਮਰਤ ਕਿਲਬਿਖ ਸਭ ਨਾਸੇ, ਹਰ ਸਿਮਰਤ ਕਿਲਬਿਖ ਸਭ ਨਾਸੇ। ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ।
ਮਿਲ ਸੁੰਦਰ ਨਾਰੀ, Guru Nanak ਮੇਰੀ ਪੈਜ ਸਵਾਰੀ, Guru Nanak ਮੇਰੀ ਪੈਜ ਸਵਾਰੀ।
ਮੇਰੀ
ਸਾਤ ਪਾਈ, ਸਾਤ ਪਾਈ, ਸਾਤ ਪਾਈ ਗੁਰ ਸਤ
ਸਾਂਤ ਪਾਈ ਗੁਰ ਸਤਿਗੁਰ ਪੂਰੇ, ਫੂਟੋ ਆਂਡਾ ਧਰਮ ਕਾ, ਮਨੋ ਪਿਆ ਪਰਗਾਸ।
ਵਾਹ ਵਾਹ
ਕਾਟੀ ਬੇਰੀ ਪਗੇ ਤੇ ਗੁਰ ਕੀਨੀ ਬੰਦ ਖਲਾਸ। ਆਵਨ ਜਾਨ ਰਹੋ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ।
ਗੁਰ ਸੀਤਲ ਨਾਮ ਦਿਓ।
ਸਾਤ ਪਾਈ ਗੁਰ ਸਤ ਗੁਰ ਪੂਰੇ,
ਸਾਤ ਪਾਈ ਗੁਰ ਸਤ ਅੰਦਰ ਸੱਚਾ ਨਿਉ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ।
ਦੇਖਾ ਸਾਮਨ ਸਾਮਨੇ
ਸਾਤ ਪਾਈ ਗੁਰ ਸਤ ਸਾਤ ਪਾਈ ਗੁਰ ਸਤ ਗੁਰ ਪੂਰੇ, ਅਗਨ ਬੁਝੀ ਸਭ ਹੋਈ ਸਾਤ।
ਪਾਈ ਗੁਰ ਸਤ
ਸਾਤ ਪਾਈ ਗੁਰ ਸਤ ਗੁਰ ਪੂਰੇ, ਸੁਖ ਉਪਜੇ
ਜੈ ਵਾਜੇ ਅਨਹਦ ਤੂੰ।
ਪ੍ਰਿਥਮੇ ਮਿਟਿਆ ਤਨ ਕਾ ਦੁਖ, ਮਨ ਸਗਲ ਕੋ ਹੋਵਾ ਸੁਖ। ਸੁਖ ਉਪਜੇ ਬਾਜੇ ਅਨਹਦ ਤੂਰੇ।
ਕਰ ਸੁਖ ਵਸਿਆ, ਕਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਸੁਖ ਉਪਜੇ ਬਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਬਹੁਤ ਬਹੁਤ। ਤੁਸੀਂ ਇਹ ਵੀਰ ਜੀ ਰਬਾਬ ਦੇ ਵਿੱਚ ਇਹਨਾਂ ਨੇ ਵੀ ਸਾਨੂੰ ਇਹਦੇ ਵਿੱਚ ਬੜਾ ਸਾਥ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਤੇ ਅਖੀਰ ਦੇ ਵਿੱਚ ਸਾਰੇ ਸਿੱਖ ਜਗਤ ਨੂੰ 550ਵਾਂ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਹੋਵੇ। ਤੇ ਆਪਾਂ ਅਖੀਰ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਧੰਨ Guru Nanak ਆਇਆ ਮਿੱਟੀ ਧੁੰਦ ਜਗ ਚਾਨਣ ਹੋਆ, ਇੱਕ ਇੱਕ ਲਾਈਨ ਗਾ ਦਿਓ ਤਾਂ ਕਿ ਸਾਰੇ ਸਿੱਖ ਜਗਤ ਨੂੰ ਆਪਾਂ ਵਧਾਈ ਭੇਜ ਦਈਏ ਜੀ।
ਚਾਨਣ ਹੋਵਾ। ਮਿਟਿਆ ਅੰਧੇਰ ਚੰਨ ਚੜਿਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਬਲਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਵਾ, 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 ਮਿੱਟੀ ਧੁੰਦ ਜਗ ਚਾਨਣ ਹੋਵਾ।
ਸਤਿਗੁਰ ਨਾਨਕ ਪ੍ਰਗਟਿਆ,
ਵਾਹ ਜੀ ਵਾਹ,
ਸਤਿਗੁਰ ਨਾਨਕ
ਪ੍ਰਗਟਿਆ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਿੱਖ ਜਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਤੇ ਆਓ ਆਪਾਂ ਅਰਦਾਸ ਕਰੀਏ ਕਿ ਇਹਨਾਂ ਵੀਰਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਚੰਗੀ ਸਿਹਤ ਬਖਸ਼ੇ ਤੇ ਇਸੇ ਤਰ੍ਹਾਂ ਹੀ ਗੁਰੂ ਘਰ ਦੇ ਨਾਲ ਪ੍ਰੇਮ ਬਣਾਈ ਰੱਖੇ। ਤੇ ਇਹ Dehra Sahib ਵੀ ਕੀਰਤਨ ਕਰਦੇ ਨੇ, ਸੋ ਆਓ ਇਹਨਾਂ ਦੀ ਬਾਂਹ ਫੜੀਏ, ਇਹਨਾਂ ਨੂੰ ਇਨਕਰੇਜ ਕਰੀਏ, ਸਪੋਰਟ ਕਰੀਏ, ਤਾਂ ਕਿ ਇਹ ਜਿਹੜੀ ਭਾਈ ਮਰਦਾਨੇ ਦੀ ਜਿਹੜੀ ਟ੍ਰੈਡੀਸ਼ਨ ਹੈ, ਕੀਰਤਨ ਦਾ ਜਿਹੜਾ ਸੰਗ ਸਾਥ ਹੈ ਇਹ ਦੋ ਕੌਮਾਂ ਦਾ, ਇਹ ਵੀ ਬਣਿਆ ਰਹੇ। ਤੇ Guru Nanak ਸਾਹਿਬ ਜੀ ਦਿੱਤਾ ਹੋਇਆ ਸੰਦੇਸ਼ ਹੈ ਜਿਹੜਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਜੋ ਇਹਨਾਂ ਨੇ ਅੱਜ ਪੜ੍ਹ ਕੇ ਸੁਣਾਇਆ, ਇਹ ਸਾਰੇ ਸੰਸਾਰ ਦੇ ਵਿੱਚ ਗੂੰਜਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, thank you. ਤੇ ਅਸੀਂ